ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Food of Punjab ਤੇ। ਤੇ ਲਓ ਜੀ, ਪਿਛਲੇ ਸਾਲ ਵੀ ਆਪਾਂ ਨੂੰ ਕਈ ਭੈਣ ਭਰਾਵਾਂ ਦੇ ਕਮੈਂਟ ਆਏ ਸੀਗੇ ਜੀ ਔਲੇ ਦੇ ਅਚਾਰ ਵਾਸਤੇ। ਸੋ ਵੀਡੀਓ ਆਪਾਂ ਤੇ ਪਿਛਲੇ ਸਾਲ ਤਾਂ ਪਾ ਨਹੀਂ ਹੋਈ ਹੈਗੀ, ਪਰ ਹੁਣ ਔਲਿਆਂ ਦਾ ਜਿਹੜਾ ਸੀਜ਼ਨ ਚੱਲ ਰਿਹਾ ਹੈ, ਮੰਡੀ ਦੇ ਵਿੱਚ ਜਿਹੜੇ ਔਲੇ ਆ, ਆਮਲੇ ਆ, ਉਹ ਆਏ ਹੋਏ ਆ ਜੀ। ਸਾਡੇ ਤਾਂ ਵੈਸੇ ਔਲੇ ਕਹਿ ਦਿੰਦੇ ਆ ਪੰਜਾਬੀ ਦੇ ਵਿੱਚੋਂ, ਇਹਨਾਂ ਨੂੰ ਆਮਲਾ ਵੀ ਕਹਿ ਦਿੰਦੇ ਆ। ਸੋ ਕੱਲ੍ਹ ਮੈਂ ਮੰਡੀ ਗਿਆ ਸੀਗਾ, ਉੱਥੇ ਮੈਨੂੰ ਔਲੇ ਮਿਲ ਗਏ ਤੇ ਆਪਾਂ ਔਲੇ ਲੈ ਆਂਤੇ। ਤੇ ਹੁਣ ਫਿਰ ਅੱਜ ਫਿਰ ਤੁਹਾਨੂੰ ਆਪਾਂ ਇਹਨਾਂ ਦਾ ਅਚਾਰ ਬਣਾ ਕੇ ਜਿਹੜਾ ਉਹ ਦਿਖਾਵਾਂਗੇ ਵੀ ਆਪਾਂ ਨੇ ਅਚਾਰ ਕਿਵੇਂ ਬਣਾਉਣਾ ਹੈ। ਤੇ ਸਭ ਤੋਂ ਪਹਿਲਾਂ ਜਿਹੜੇ ਇਹ ਆਮਲੇ ਆ, ਯਾਨੀ ਕਿ ਔਲੇ ਆ, ਇਹ ਤੁਸੀਂ ਧੋਣੇ ਆ ਚੰਗੀ ਤਰ੍ਹਾਂ, ਯਾਨੀ ਵਾਸ਼ ਕਰ ਲੈਣੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਇਹ ਉਬਾਲਣੇ ਆ। ਤੁਸੀਂ ਇਹਨਾਂ ਨੂੰ ਸਟੀਮ ਵੀ ਕਰ ਸਕਦੇ ਹੋ ਤੇ ਉਬਾਲ ਵੀ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਚਾਹੇ ਸਟੀਮ ਕਰ ਲਿਓ ਤੇ ਚਾਹੇ ਉਬਾਲ ਲਿਓ। ਤੇ ਇੱਧਰ ਆਪਾਂ ਨੇ ਗਰਮ ਪਾਣੀ ਰੱਖਤਾ ਜੀ, ਤੇ ਇਹਦੇ ਵਿੱਚ ਜਿਹੜੇ ਆਮਲੇ ਆਪਾਂ ਐਡ ਕਰ ਦੂੰਗੇ। ਉਬਾਲਣੇ ਆਪਾਂ ਨੇ ਆਮਲੇ ਇਸ ਕਰਕੇ ਆ ਜੀ, ਔਲੇ, ਕਿਉਂਕਿ ਇੱਕ ਤਾਂ ਇਹ ਬਹੁਤ ਖੱਟੇ ਹੁੰਦੇ ਆ, ਇੱਕ ਤਾਂ ਇਹਦਾ ਥੋੜ੍ਹਾ ਜਿਹਾ ਖੱਟਾਪਣ ਜਿਹੜਾ ਘਟ ਜਾਂਦਾ ਏ, ਤੇ ਦੂਜਾ ਨੰਬਰ ਇਹ ਹਾਰਡ ਹੁੰਦੇ ਆ, ਕੈੜੇ ਹੁੰਦੇ, ਥੋੜ੍ਹੇ ਜਿਹੇ ਸੌਫਟ ਹੋ ਜਾਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਉਬਾਲ ਦਾਂਗੇ। ਉਬਾਲਣੇ ਸਿਰਫ ਆਪਾਂ ਨੇ ਇਹ 5-7 ਮਿੰਟ ਹੈ। 5-7 ਮਿੰਟ ਜਦੋਂ ਉਬਲੂਗੇ ਨਾ, ਇਹ ਥੋੜ੍ਹੇ ਜਿਹੇ ਨਰਮ ਹੋ ਜੂਗੇ। ਫਿਰ ਆਪਾਂ ਇਹਨਾਂ ਨੂੰ ਕਿਸੇ ਬਰਤਨ ਦੇ ਵਿੱਚ ਕੱਢ ਕੇ ਇਹਨਾਂ ਦੇ ਪੀਸ ਆ ਜਿਹੜੇ ਕਰ ਲੂੰਗੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਲੈਂਦੇ ਆ ਉਬਾਲ। ਤੇ ਲਓ ਜੀ, ਆਂਵਲੇ ਆ ਜਿਹੜੇ ਆਪਾਂ ਨੇ ਬੋਇਲ ਕਰ ਲਏ ਆ, ਤੇ ਆਪਾਂ ਨੇ ਇਹ 6 ਤੋਂ 7 ਮਿੰਟ ਜਿਹੜੇ ਉਬਾਲੇ ਆ। ਜ਼ਿਆਦਾ ਇਹ ਉਬਾਲਣੇ ਨਹੀਂ ਹੈਗੇ, ਕਿਉਂਕਿ ਫਿਰ ਇਹਨਾਂ ਦੇ ਵਿੱਚ ਪਾਣੀ ਭਰ ਜਾਊਗਾ। ਹੁਣ ਇਹ 6 ਤੋਂ 7 ਮਿੰਟ ਬਾਅਦ ਆਪਾਂ ਨੇ ਜਦੋਂ ਉਬਾਲ ਲਏ, ਨਾਲ ਲੱਗਦੀ ਆਪਾਂ ਨੇ ਇਹ ਜਾਲੀਦਾਰ ਬਰਤਨ 'ਚ ਨੂੰ ਜਿਹੜੇ ਕੱਢ ਦੇਣੇ ਆ। ਤੇ ਲਓ ਜੀ, ਹੁਣ ਆਪਾਂ ਨੇ ਨਾ ਇਹ ਇਦਾਂ ਦੇ ਜਾਲੀਦਾਰ ਬਰਤਨ 'ਚ ਨੂੰ ਕੱਢਤੇ ਆ, ਚੰਗੀ ਤਰ੍ਹਾਂ ਨਿਚੋੜਤੇ ਆ। ਆਹ ਦੇਖੋ, ਐਨ ਬੋਇਲ ਆ ਜਿਹੜੇ ਇਹ ਹੋ ਗਏ ਆ। 5-7 ਮਿੰਟ 'ਚ ਨਾ ਬੋਇਲ ਹੋ ਜਾਂਦੇ ਆ, ਕਿਉਂਕਿ ਕਈ ਵਾਰ ਆਪਾਂ ਇਹਨਾਂ ਨੂੰ ਜ਼ਿਆਦਾ ਉਬਾਲ ਲੈਂਦੇ ਆ ਨਾ, ਫਿਰ ਇਹਨਾਂ 'ਚੋਂ ਪਾਣੀ ਭਰ ਜਾਂਦਾ ਏ। ਪਾਣੀ ਭਰਨ ਨਾਲ ਕਿਆ ਹੁੰਦਾ, ਫਿਰ ਜਿਹੜਾ ਔਲੇ ਦਾ ਅਚਾਰ ਆਪਣਾ ਖਰਾਬ ਹੋਣਾ ਸਟਾਰਟ ਹੋ ਜਾਂਦਾ ਏ। ਤੇ ਹੁਣ ਕਰਦੇ ਹਾਂ ਆਪਾਂ ਇਹਨਾਂ ਨੂੰ ਠੰਡੇ। ਤੇ ਲਓ ਜੀ, ਆਂਵਲੇ ਆ ਜਿਹੜੇ ਉਹ ਠੰਡੇ ਹੋ ਚੁੱਕੇ ਆ ਜੀ। ਤੇ ਹੁਣ ਆਪਾਂ ਇਹਨਾਂ ਨੂੰ ਕੱਲੇ ਕੱਲੇ ਜਿਹੇ ਕਰ ਲੈਂਦੇ ਆ। ਇਹਨਾਂ ਦੀ ਜਿਹੜੀਆਂ ਗੁਠਲੀਆਂ ਜਾਣੀ ਬਾਹਰ ਕੱਢ ਦੂੰਗੇ, ਠੀਕ ਹੈ ਜੀ। ਆਪਣੇ ਆਪ ਜਿਹੜੇ ਇਸ ਤਰੀਕੇ ਨਾਲ ਇਹ ਖੁੱਲ ਜੂਗੇ, ਤੇ ਇਸ ਤਰੀਕੇ ਨਾਲ ਆਪਾਂ ਨੇ ਜਿਹੜੇ ਇਹਦੇ ਇਹ ਬੀਜ ਹੈ, ਇਹ ਬਾਹਰ ਕੱਢ ਦੇਣੇ ਆ। ਤੇ ਲਓ ਜੀ, ਆਂਵਲੇ ਆ ਜਿਹੜੇ ਆਪਾਂ ਨੇ ਕੱਲੇ ਕੱਲੇ ਕਰ ਲਏ ਆ ਜੀ। ਆਹ ਦੇਖੋ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਨੇ ਨਾ ਪਰਾਤ ਪਰੂਤ 'ਚ ਜਾਂ ਇਦਾਂ ਦੇ ਖੁੱਲੇ ਜਿਹੇ ਢੱਕਣ ਪਰ ਇਸ ਤਰੀਕੇ ਨਾਲ ਕਰ ਲੈਣਾ ਹੈ ਕੱਲੇ ਕੱਲੇ ਜੇ। ਜਿੰਨੇ ਕੁ ਬੀਜ ਆਪਾਂ ਤੇ ਨਿਕਲ ਗਏ, ਉਨੇ ਕੁ ਕੱਢਤੇ ਆਪਾਂ ਨੇ। ਕਈ ਆਂਵਲਿਆਂ 'ਚੋਂ ਨਾ ਬੀਜ ਨਿਕਲਦੇ ਨਹੀਂ ਹੈਗੇ, ਜਦੋਂ ਆਂਵਲਾ ਔਲਾ ਆਪਾਂ ਤੋੜਦੇ ਹਾਂ ਤਾਂ ਉਹ ਸਾਰੇ ਹੀ ਪੀਸ ਖਰਾਬ ਹੋ ਜਾਂਦਾ ਏ। ਇਸ ਕਰਕੇ ਜਿਹੜੇ ਦੇ ਵਿੱਚ ਇਹ ਰਹਿ ਗਿਆ ਤਾਂ ਕੋਈ ਚੱਕਰ ਨਹੀਂ ਹੈਗਾ, ਤੁਸੀਂ ਵੀ ਇਦਾਂ ਹੀ ਕਰ ਲਿਓ। ਬਾਕੀ ਜੇ ਤੁਹਾਨੂੰ ਗੁਠਲੀਆਂ ਇਹਦੀਆਂ ਨਹੀਂ ਪਸੰਦ ਤਾਂ ਸਾਰੀਆਂ ਕੱਢ ਵੀ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਆਪਣੇ ਕੋਲ ਮਸਾਲੇ ਆ, ਇੱਕ ਚਮਚ ਜੀਰਾ ਲਿਆ ਆਪਾਂ ਨੇ, 1.5 ਚਮਚ ਹੈਗੀ ਆਪਣੇ ਕੋਲ ਰਾਈ, ਠੀਕ ਹੈ ਜੀ, ਸਰ੍ਹੋਂ, 1 ਚਮਚ ਅਜਵਾਇਣ ਹੈ, ਥੋੜ੍ਹੀ ਜਿਹੀ ਆਪਣੇ ਕੋਲ ਮੇਥੀ ਦਾਣਾ 1 ਚਮਚ, 6 ਤੋਂ 7 ਲੌਂਗ ਹੋ ਗਏ, ਠੀਕ ਹੈ ਜੀ, 2 ਚਮਚ ਕਾਲੀ ਮਿਰਚ ਹੋ ਗਈ, 2 ਚਮਚ ਸਾਬਤਾ ਸੁੱਕਾ ਧਨੀਆ ਤੇ 3 ਚਮਚ ਆਪਾਂ ਨੇ ਲੈਣੀ ਹੈ ਸੌਂਫ। ਸੌਂਫ ਥੋੜ੍ਹੀ ਜਿਹੀ ਜ਼ਿਆਦਾ ਰੱਖਿਓ, ਠੀਕ ਹੈ ਜੀ, ਸੌਂਫ ਨਾਲ ਵਧੀਆ ਫਲੇਵਰ ਆਉਂਦਾ ਹੈ ਤੇ ਨਾਲੇ ਜਿਹੜੀ ਸੌਂਫ ਹਾਜ਼ਮੇ ਵਾਸਤੇ ਵਧੀਆ ਰਹਿੰਦੀ ਹੈ। ਤੇ ਲਓ ਜੀ, ਇਹ ਮਸਾਲਿਆਂ ਨੂੰ ਵੀ ਥੋੜ੍ਹੀ ਜਿਹੀ ਆਪਾਂ ਧੁੱਪ ਲਵਾਉਂਗੇ ਤੇ ਇਹਨਾਂ ਨੂੰ ਵੀ ਥੋੜ੍ਹੀ ਜਿਹੀ ਧੁੱਪ ਲਵਾਉਂਗੇ। ਹੁਣ ਆਪਾਂ ਆ ਚੁੱਕੇ ਹਾਂ ਜੀ ਕੋਠੇ ਤੇ, ਠੀਕ ਹੈ ਜੀ। ਇਹ ਸਮਾਨ ਸਾਰਾ ਆਪਾਂ ਨੇ ਧੁੱਪ 'ਚ ਰੱਖ ਤਿਆ ਤੇ ਆਪਾਂ ਨੇ ਘੰਟਾ ਕੁ ਜਿਹੜੀ ਇਹਨੂੰ ਧੁੱਪ ਲਵਾਉਣੀ ਆ, ਤਾਂ ਜੋ ਥੋੜ੍ਹਾ ਬਹੁਤਾ ਇਹਦੇ ਵਿੱਚ ਜੇ ਕਿਤੇ ਪਾਣੀ ਹੋਇਆ ਏ ਤਾਂ ਉਹ ਸੁੱਕ ਜੂਗਾ, ਠੀਕ ਹੈ ਜੀ। ਧੁੱਪ ਸੌਣੀ ਆ ਤੇ ਇਹਨੂੰ ਹੁਣ ਲਵਾ ਲੈਂਦੇ ਆ ਧੁੱਪ, ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਆਂਵਲੇ ਆ ਜਿਹੜੇ ਆਪਾਂ ਨੇ ਧੁੱਪ 'ਚ ਸੁਕਾ ਲਏ ਆ ਜੀ। ਆਹ ਦੇਖੋ, ਇਹ ਥੋੜ੍ਹੇ ਥੋੜ੍ਹੇ ਡਰਾਈ ਹੋ ਚੁੱਕੇ ਆ ਜੀ। ਪਾਣੀ ਆ ਜਿਹੜਾ ਇਹਦਾ ਸਾਰਾ ਹੀ ਸੁੱਕ ਗਿਆ, ਕਿਉਂਕਿ ਪਾਣੀ ਆਪਾਂ ਨੇ ਇਹਦੇ ਜ਼ਰੂਰ ਸੁਕਾਉਣਾ ਆਪਾਂ ਨੇ। ਜੇ ਆਪਾਂ ਇਹਨਾਂ ਦਾ ਗਿੱਲਿਆਂ ਦਾ ਹੀ ਅਚਾਰ ਪਾਉਂਗੇ ਤਾਂ ਅਚਾਰ ਖਰਾਬ ਹੋਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੋ ਜਾਂਦੇ ਆ। ਇਸ ਕਰਕੇ ਆਪਾਂ ਨੇ ਇਹਨਾਂ ਨੂੰ ਥੋੜ੍ਹੇ ਜਿਹੇ ਸੁਕਾ ਦੇਣਾ। ਤੇ ਆਹ ਮਸਾਲੇ ਆ ਜਿਹੜੇ, ਇਹ ਵੀ ਆਪਣੇ ਸੁੱਕ ਚੁੱਕੇ ਆ ਜੀ। ਤੇ ਇਹਨਾਂ ਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਕੇ ਪੀਸ ਲਵਾਂਗੇ ਤੇ ਜਾਂ ਫਿਰ ਆਪਾਂ ਇਹਨਾਂ ਨੂੰ ਕੁੰਡੀ ਦੇ ਵਿੱਚ ਵੀ ਕੁੱਟ ਸਕਦੇ ਆ, ਉਹ ਆਪਣੀ ਮਰਜ਼ੀ ਹੈ ਜੀ। ਜੇ ਮਸਾਲੇ ਤੁਹਾਨੂੰ ਦਰਦਰੇ ਪਸੰਦ ਆ ਤਾਂ ਤੁਸੀਂ ਇਹਨਾਂ ਨੂੰ ਦਰਦਰੇ ਜਿਹੇ ਕੁੱਟ ਕੇ ਪਾ ਲਿਓ, ਨਹੀਂ ਜੇ ਪਾਊਡਰ ਬਣਾ ਕੇ ਪਾਉਂਗੇ ਤਾਂ ਮਸਾਲੇ ਜਿਹੜੇ ਅਚਾਰ ਦੇ ਉੱਪਰ ਚੰਗੀ ਤਰ੍ਹਾਂ ਕੋਟ ਕਰ ਜਾਂਦੇ ਆ। ਤੇ ਲਓ ਜੀ, ਇੱਧਰ ਆਪਾਂ ਨੇ ਅਚਾਰੀ ਜਿਹੜਾ ਮਸਾਲਾ ਉਹ ਬਣਾ ਲਿਆ ਜੀ। ਆਹ ਦੇਖੋ ਕਿੰਨਾ ਵਧੀਆ ਬਣ ਕੇ ਇਹ ਤਿਆਰ ਹੋ ਗਿਆ। ਸੋ ਇਸ ਤਰੀਕੇ ਦਾ ਇਹ ਪੀਸ ਲੈਣਾ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਅਚਾਰ ਬਣਾ ਕੇ ਦਿਖਾਉਂਦੇ ਆ। ਤੇ ਇੱਥੇ ਲਵਾਂਗੇ ਜੀ ਆਪਾਂ ਇੱਕ ਕੜਾਹੀ। ਕੜਾਹੀ ਦੇ ਵਿੱਚ ਆਪਾਂ ਨੇ 400 ਗ੍ਰਾਮ ਸਰੋਂ ਦਾ ਤੇਲ ਪਾਉਣਾ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, 1 ਕਿਲੋ ਔਲਿਆਂ ਦੇ ਵਿੱਚ ਆਪਾਂ 400 ਗ੍ਰਾਮ ਜਿਹੜਾ ਆਇਲ ਪਾਉਂਗੇ। ਜੇ ਤੁਹਾਨੂੰ ਆਇਲ ਘੱਟ ਪਸੰਦ ਆ ਤਾਂ ਤੁਸੀਂ 300 ਗ੍ਰਾਮ ਆਇਲ ਵੀ ਪਾ ਸਕਦੇ ਹੋ। ਮੈਂ 400 ਗ੍ਰਾਮ ਆਇਲ ਤਾਂ ਪਾਉਣਾ ਇਹਦੇ ਵਿੱਚ, ਕਿਉਂਕਿ ਜਿਹੜਾ ਤੇਲ ਪਾਉਂਦੇ ਆ ਨਾ, ਤੇਲ ਜਿੰਨਾ ਅਚਾਰ ਦੇ ਵਿੱਚ ਜ਼ਿਆਦਾ ਹੋਊਗਾ ਤਾਂ ਉਹ ਅਚਾਰ ਹੈ ਜਿਹੜਾ ਉਹ ਖਰਾਬ ਨਹੀਂ ਹੋਊਗਾ। ਤੇ ਲਓ ਜੀ, ਜਦੋਂ ਤੇਲ ਦੇ ਵਿੱਚੋਂ ਧੂੰਆਂ ਨਿਕਲ ਗਿਆ, ਫਿਰ ਆਪਾਂ ਨੇ ਗੈਸ ਆ ਜਿਹੜੀ ਆਫ ਕਰ ਦੇਣੀ ਆ ਤੇ ਇਹ ਤੇਲ ਨੂੰ ਆਪਾਂ 5 ਕੁ ਮਿੰਟ ਆ ਜਿਹੜਾ 6 ਮਿੰਟ ਠੰਡਾ ਕਰੂੰਗੇ, ਤਾਂ ਜੋ ਹਲਕਾ ਜਿਹਾ ਠੰਡਾ ਹੋ ਜਾਵੇ। ਤੇ ਤੇਲ ਜਦੋਂ ਹਲਕਾ ਜਿਹਾ ਠੰਡਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਇੱਕ ਛੋਟਾ ਜਿਹਾ ਟੋਟਾ ਯਾਨੀ ਪੀਸ ਪਾ ਦਾਂਗੇ ਆਪਾਂ ਇਹਦੇ ਵਿੱਚ ਦਾਲਚੀਨੀ ਦਾ, ਠੀਕ ਹੈ ਜੀ। ਦਾਲਚੀਨੀ ਪਾਉਣ ਨਾਲ ਕਿਆ ਹੁੰਦਾ, ਜਿਹੜਾ ਅਚਾਰ ਦੇ ਵਿੱਚ ਫਲੇਵਰ ਵਧੀਆ ਆਉਂਦਾ ਏ ਤੇ ਇੱਕ ਅਚਾਰ ਇਹ ਨਾਲ ਕਦੇ ਖਰਾਬ ਨਹੀਂ ਹੁੰਦਾ, ਠੀਕ ਹੈ ਜੀ। ਛੋਟਾ ਜਿਹਾ ਪੀਸ ਆਪਾਂ ਨੇ ਦਾਲਚੀਨੀ ਦਾ ਪਾਉਣਾ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਜਿਹੜਾ ਆਪਾਂ ਨੇ ਮਸਾਲਾ ਪੀਸ ਕੇ ਰੱਖਿਆ ਤਾ, ਠੀਕ ਹੈ ਜੀ, ਤਾਂ ਜੋ ਮਸਾਲਾ ਜਿਹੜਾ ਥੋੜ੍ਹਾ ਜਿਹਾ ਭੁੰਨ ਹੋ ਜਾਵੇ। ਇਸ ਟਾਈਮ ਤੇ ਗੈਸ ਨਹੀਂ ਚਲਾਉਣਾ ਹੈਗਾ, ਕਿਉਂਕਿ ਤੇਲ ਜਿਹੜਾ ਗਰਮ ਹੈ ਉਸੀ ਦੇ ਵਿੱਚ ਇਹ ਮਸਾਲੇ ਨੇ ਥੋੜ੍ਹਾ ਜਿਹਾ ਭੁੰਨ ਹੋ ਜਾਣਾ ਹੈ, ਠੀਕ ਹੈ ਜੀ। ਇਹ ਤਾਂ ਕਰਕੇ ਆਪਾਂ ਨੇ ਗਰਮ ਤੇਲ ਦੇ ਵਿੱਚ ਮਸਾਲਾ ਪਾਇਆ ਹੈ, ਕਿਉਂਕਿ ਮਸਾਲਾ ਹਲਕਾ ਜਿਹਾ ਭੁੰਨ ਹੋ ਜਾਊਗਾ। ਭੁੰਨੇ ਹੋਏ ਮਸਾਲੇ ਦਾ ਜਿਹੜਾ ਟੇਸਟ ਹੈ ਉਹ ਵਧੀਆ ਆਉਂਦਾ ਹੈ।
ਤੇ ਲਓ ਜੀ, ਤੇਲ ਠੰਡਾ ਜ਼ਰੂਰ ਕਰ ਲਿਓ। ਤੇ ਹੁਣ ਆਪਾਂ ਜਦੋਂ ਮਸਾਲਾ ਆਪਣਾ ਨਾ ਹਲਕਾ ਜਿਹਾ ਭੁੰਨ ਹੋ ਗਿਆ, ਤੇਲ ਗਰਮ ਹੈ, ਗੈਸ ਆਪਾਂ ਨੇ ਆਫ ਕੀਤੀ ਹੋਈ ਹੈ, ਗੈਸ ਨਹੀਂ ਬਾਲਣੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜੀ ਜਿਹੜੇ ਆਪਾਂ ਨੇ ਆਂਵਲੇ ਸੁਕਾ ਕੇ ਰੱਖੇ ਆ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਮਿਕਸ। ਠੀਕ ਹੈ ਜੀ, ਇਸ ਤਰੀਕੇ ਨਾਲ ਜਿਹੜਾ ਤੁਸੀਂ ਘਰੇ ਆਂਵਲੇ ਦਾ ਅਚਾਰ ਬਣਾ ਕੇ ਖਾ ਸਕਦੇ ਹੋ ਜੀ। ਠੀਕ ਹੈ ਜੀ, ਤੇ ਲਓ ਜੀ, ਮਸਾਲਾ ਹੈ ਜਿਹੜਾ ਆਂਵਲੇ ਦੇ ਨਾਲ ਉਹ ਮਿਕਸ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦੇ ਮਸਾਲੇ, ਉਹ ਮੈਂ ਤੁਹਾਨੂੰ ਦੱਸ ਦਿੰਦਾ। 2 ਚਮਚ ਆਪਾਂ ਇਹਦੇ ਵਿੱਚ ਵੱਡੇ, ਠੀਕ ਹੈ ਜੀ, ਆਹ ਵੱਡਾ ਚਮਚ ਹੈ ਜਿਹੜਾ ਆਪਾਂ ਰੋਟੀ ਰੂਟੀ ਖਾਂਦੇ ਆ ਜਿਹਦੇ ਨਾਲ, ਵੱਡੇ 2 ਚਮਚ ਆਪਾਂ ਇਹਦੇ ਵਿੱਚ ਟਰਮਰਿਕ ਪਾਊਡਰ ਯਾਨੀ ਕਿ ਹਲਦੀ ਪਾਉਂਗੇ। ਤੇ ਲਓ ਜੀ, ਨਮਕ ਪਾਵਾਂਗੇ ਆਪਾਂ ਇਹਦੇ ਵਿੱਚ ਵੱਡੇ 3 ਚਮਚ। ਨਮਕ ਆਪਾਂ ਮਾੜਾ ਮੋਟਾ ਘੱਟ ਵੱਧ ਵੀ ਪਾ ਸਕਦੇ ਹੋ ਬਾਅਦ ਚ ਦੇਖ ਕੇ। ਤੇ ਲਓ ਜੀ, ਇਹ ਹੈਗੀ ਹੈ ਜੀ ਘਰ ਦੀ ਪੀਸੀ ਹੋਈ ਲਾਲ ਮਿਰਚ, ਆਪਾਂ ਨੇ ਆਪ ਮਿਕਸੀ ਦੇ ਜੱਗ ਵਿੱਚ ਇਹ ਪੀਸੀ ਹੋਈ ਆ। ਇਹ ਵੀ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਜੇ ਤੁਸੀਂ ਜ਼ਿਆਦਾ ਮਿਰਚ ਖਾਂਦੇ ਹੋ, ਤੇਜ਼ ਮਿਰਚ ਖਾਂਦੇ ਹੋ, ਤਾਂ ਤੁਸੀਂ ਇਹਦੇ 3 ਚਮਚ ਪਾ ਲਿਓ, ਨਹੀਂ ਇਹਦੇ ਤੁਸੀਂ 2 ਚਮਚ ਪਾ ਲਿਓ। ਤੇ ਲਓ ਜੀ, ਆਪਾਂ ਪਾ ਰਹੇ ਹਾਂ ਜੀ 2 ਚਮਚ। ਤੇ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਪਾਵਾਂਗੇ ਜੀ ਕਾਲਾ ਨਮਕ। ਤੇ 50 ml ਪਾਵਾਂਗੇ ਆਪਾਂ ਇਹਦੇ ਵਿੱਚ ਵਾਈਟ ਵਿਨੇਗਰ, ਠੀਕ ਹੈ ਜੀ, ਸਿਰਕਾ। ਆ ਲਓ ਜੀ, ਤੁਸੀਂ ਇਦਾਂ ਦੀ ਹੈ ਨਾ ਦੋ ਕੁ ਕੜਛੀਆਂ ਪਾ ਲਿਓ। ਇਹ ਨਾਲ ਵੀ ਨਾਲੇ ਤਾਂ ਟੇਸਟ ਵਧੀਆ ਆਊਗਾ ਤੇ ਨਾਲੇ ਜਿਹੜਾ ਅਚਾਰ ਹੈ ਉਹ ਖਰਾਬ ਨਹੀਂ ਹੁੰਦਾ ਹੈਗਾ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਐਡ ਕਰੂੰਗੇ ਸ਼ੂਗਰ, ਠੀਕ ਹੈ ਜੀ। ਆ ਲਓ ਜੀ, 2 ਚਮਚ ਪਾਉਣੇ ਆਪਾਂ ਨੇ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਤੇ ਗੁੜ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਅਚਾਰ ਆਪਣਾ ਰੈਡੀ ਆ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਆ ਮਿਕਸ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਫਿਰ ਆਪਾਂ ਇਹਨਾਂ ਨੂੰ ਕਿਸੇ ਕੰਟੇਨਰ ਦੇ ਵਿੱਚ, ਕਿਸੇ ਡੱਬਿਆਂ ਦੇ ਵਿੱਚ ਕੱਢ ਕੇ ਰੱਖ ਲੂੰਗੇ। ਤੇ ਲਓ ਜੀ, ਇਹਨੂੰ ਹੁਣ ਮਿਕਸ ਕਰਦੇ ਆ ਚੰਗੀ ਤਰ੍ਹਾਂ। ਤੇ ਲਓ ਜੀ, ਅਚਾਰ ਦਾ ਕਲਰ ਚੈੱਕ ਕਰੋ ਤੁਸੀਂ, ਪੂਰਾ ਐਨ ਘੈਂਟ ਅਚਾਰ ਜਿਹੜਾ ਬਣ ਕੇ ਆਪਣਾ ਔਲਿਆਂ ਦਾ ਤਿਆਰ ਹੋਇਆ ਹੈ। ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਨਾ ਥੋੜ੍ਹੀ ਦੇਰ ਬਾਅਦ ਕਿਸੇ ਡੱਬਿਆਂ ਦੇ ਵਿੱਚ ਕੱਢ ਲੂੰਗੇ।
ਅਚਾਰ ਹੈ ਜਿਹੜਾ ਆਪਾਂ ਨੇ ਡੱਬੇ ਦੇ ਵਿੱਚ ਕੱਢ ਲਿਆ ਜੀ। ਤੇ ਅਚਾਰ ਤੁਸੀਂ ਡੱਬੇ ਦੇ ਵਿੱਚ ਉਦੋਂ ਕੱਢਣਾ ਜਦੋਂ ਇਹ ਬਿਲਕੁਲ ਠੰਡਾ ਹੋ ਜਾਵੇ, ਤੇ ਡੱਬਾ ਜਿਹੜਾ ਸੁੱਕਾ ਤੇ ਸਾਫ਼ ਹੋਣਾ ਚਾਹੀਦਾ ਹੈ। ਤੇ ਜਦੋਂ ਵੀ ਤੁਸੀਂ ਡੱਬੇ ਦੇ ਵਿੱਚੋਂ ਅਚਾਰ ਕੱਢ ਕੇ ਖਾਣਾ ਹੈ, ਇਹਦੇ ਵਿੱਚ ਚਮਚ ਨਾਲ ਅਚਾਰ ਕੱਢਣਾ, ਚਮਚ ਗਿੱਲਾ ਨਹੀਂ ਹੋਣਾ ਚਾਹੀਦਾ ਤੇ ਹੱਥ ਨਾਲ ਕਦੇ ਵੀ ਅਚਾਰ ਨਹੀਂ ਕੱਢਣਾ, ਠੀਕ ਹੈ ਜੀ, ਇਸ ਤਰੀਕੇ ਨਾਲ। ਇਸੇ ਕਰਕੇ ਜਿਹੜਾ ਆਪਣਾ ਅਚਾਰ ਹੈ ਉਹ ਖਰਾਬ ਹੁੰਦਾ ਹੈ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡੇ ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਮਿਲਦੇ ਆ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।